ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਬਠਿੰਡਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਮਹਾਰੈਲੀ ਰੱਖੀ ਗਈ ਹੈ। ਮਹਾਰੈਲੀ ਦੀਆਂ ਗੱਲ ਕਰੀਏ ਤਾਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੇ ਵਿੱਚ ਇਹ ਰੈਲੀ ਰੱਖੀ ਗਈ ਹੈ ਤੇ ਉਸ ਤੋਂ ਪਹਿਲਾਂ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਬਠਿੰਡਾ ਕਾਂਗਰਸ ਦੇ ਕਈ ਆਗੂਆਂ ਦੇ ਵੱਲੋਂ ਇਸ ਰੈਲੀ ਦਾ ਵਿਰੋਧ ਵੀ ਕੀਤਾ ਗਿਆ ਸੀ। ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਨੂੰ ਤੋੜਨ ਦਾ ਕੰਮ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਇੱਕ ਚਿੱਠੀ ਵੀ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਨੂੰ ਲਿਖੀ ਗਈ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਅੱਜ ਬਹੁਤ ਗਿਣਤੀ ਦੇ ਵਿੱਚ ਲੋਕਾਂ ਦੇ ਪਹੁੰਚਣ ਦੀ ਸ਼ੰਕਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ ਕਿ ਜੇ ਉੱਥੇ ਹੀ ਗੱਲ ਕਰੀਏ ਤਾਂ ਇਸ ਰੈਲੀ ਦੇ ਪ੍ਰਬੰਧਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਕਰੀਬ ਅੱਠ ਤੋਂ ਨੌ ਹਜ਼ਾਰ ਲੋਕਾਂ ਦੇ ਬੈਠਣ ਦਾ ਜਿਹੜਾ ਆ ਉਹ ਕੁਰਸੀਆਂ ਲਗਾਈਆਂ ਗਈਆਂ ਨੇ, ਪਰ ਜਿਸ ਤਰੀਕੇ ਦਾ ਹੁੰਗਾਰਾ ਨਵਜੋਤ ਸਿੰਘ ਸਿੱਧੂ ਨੂੰ ਪੂਰੇ ਪੰਜਾਬ 'ਚ ਮਿਲ ਰਿਹਾ ਤਾਂ ਉਸ ਹਿਸਾਬ ਦੇ ਨਾਲ ਪੰਦਰਾਂ ਤੋਂ ਵੀਹ ਹਜ਼ਾਰ ਲੋਕ ਇਸ ਰੈਲੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਮਹਿਰਾਜ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਵਿਰੋਧ ਸ਼ੁਰੂ ਹੋ ਗਿਆ ਸੀ। ਪ੍ਰਤਾਪ ਬਾਜਵਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਨਵਜੋਤ ਸਿੰਘ ਸਿੱਧੂ ਆਪਣਾ ਵੱਖਰਾ ਧੜਾ ਬਣਾ ਰਹੇ ਨੇ, ਪਾਰਟੀ ਤੋਂ ਵੱਖ ਹੋ ਕੇ ਪ੍ਰੋਗਰਾਮ ਉਲੀਕ ਰਹੇ ਨੇ, ਜਿਸ ਨੂੰ ਲੈ ਕੇ ਕਾਫੀ ਵਿਵਾਦ ਚੱਲਿਆ ਤੇ ਬਿਆਨਬਾਜ਼ੀਆਂ ਦਾ ਦੌਰ ਚੱਲਿਆ, ਜਿਸ ਤੋਂ ਬਾਅਦ ਨੌ ਵਿਧਾਇਕਾਂ ਦੇ ਵੱਲੋਂ, ਕਾਂਗਰਸੀ ਆਗੂਆਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਕੱਢਣ ਦੀ ਮੰਗ ਕੀਤੀ ਗਈ ਤੇ ਉਸ ਤੋਂ ਬਾਅਦ ਹੁਣ ਬਠਿੰਡਾ ਕਾਂਗਰਸ ਦੇ ਕਈ ਆਗੂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਹੋ ਗਏ ਨੇ। ਪਰ ਉੱਥੇ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਰੈਲੀ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਕੁਝ ਘੰਟਿਆਂ ਦੇ ਵਿੱਚ ਇੱਥੇ ਚਹਿਲ ਪਹਿਲ ਸ਼ੁਰੂ ਹੋ ਜਾਏਗੀ। ਲੋਕਾਂ ਦੇ ਪਹੁੰਚਣ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਤੇ ਉੱਥੇ ਹੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਵੀ ਕੁਝ ਘੰਟਿਆਂ ਬਾਅਦ ਇਸ ਸਟੇਜ ਤੋਂ ਗਰਜਣਗੇ।
ਸਿੱਧੂ ਸਾਹਿਬ ਕੋਲੇ ਕੋਟਸ਼ਪੀਰ ਪਿੰਡ ਦੇ ਬੰਦੇ ਤੇ ਹੋਰ ਲੋਕ ਇਕੱਠੇ ਹੋ ਕੇ ਗਏ ਸੀ ਤੇ ਕੋਟਸ਼ਪੀਰ ਤੁਹਾਨੂੰ ਮੈਂ ਦੱਸ ਦਿਆਂ ਵੀ ਕੋਟਸ਼ਪੀਰ ਪਿੰਡ ਦੇ ਸੱਤਰ ਪਰਸੈਂਟ ਲੋਕਾਂ ਨੇ ਅੰਮ੍ਰਿਤ ਛਕਿਆ ਹੋਇਆ ਔਰ ਇਹ ਸਿੱਧੂ ਸਾਹਿਬ ਦਾ ਧੰਨਵਾਦ ਕਰਨ ਗਏ ਸੀ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਤੁਸੀਂ ਖੁਲਵਾਇਆ ਹੈਗਾ, ਵੀ ਅਸੀਂ ਤੁਹਾਡੇ ਕੋਲੇ ਧੰਨਵਾਦ ਕਰਨ ਵਾਸਤੇ ਆਉਣਾ ਚਾਹੁੰਦੇ ਹਾਂ। ਸਿੱਧੂ ਸਾਹਿਬ ਕਹਿੰਦੇ ਵੀ ਠੰਡ ਦੀ ਰੁੱਤ ਆ, ਤੁਸੀਂ ਆਓਗੇ ਮੈਂ ਹੀ ਤੁਹਾਡੇ ਕੋਲੇ ਆ ਜਾਵਾਂਗਾ। ਤੇ ਉਹਨਾਂ ਨੇ ਸਾਰਾ ਪ੍ਰਬੰਧ ਪਿੰਡ ਦੇ ਲੋਕਾਂ ਨੇ ਸਾਰਾ ਕਰ ਰਹੇ ਆ, ਪਰ ਕੁਝ ਲੋਕਾਂ ਦੇ ਢਿੱਡ ਪੀੜ ਹੋ ਰਹੀ ਆ, ਉਹ ਜਿਨ੍ਹਾਂ ਤੇ ਪਰਚੇ ਵੀ ਹੈਗੇ ਆ, ਪਰਚੇ ਹੋਣ ਜਾ ਵੀ ਰਹੇ ਆ ਵੀ ਇਹ ਇਕੱਠ ਕਿਉਂ ਹੋ ਰਿਹਾ। ਲੋਕ ਸਿੱਧੂ ਸਾਹਿਬ ਨੂੰ ਪਿਆਰ ਕਰਦੇ, ਸਾਰਾ ਪੰਜਾਬ ਹੀ ਸਿੱਧੂ ਸਾਹਿਬ ਨੂੰ ਪਿਆਰ ਕਰਦਾ ਗਾ। ਇਸ ਕਰਕੇ ਸਿੱਧੂ ਸਾਹਿਬ ਜਿੱਥੇ ਦਸ ਦਸ ਵਰਕਰ ਵੀ ਕਾਂਗਰਸ ਦੇ ਬੁਲਾਉਣਗੇ ਸਿੱਧੂ ਸਾਹਿਬ ਤੇ ਅਸੀਂ ਉੱਥੇ ਵੀ ਜਾਵਾਂਗੇ। ਸਾਨੂੰ
ਨਹੀਂ, ਇਹ ਦਰਦ ਕਿਹੜੇ ਲੋਕਾਂ ਦੇ ਹੋ ਰਿਹਾ ਹੈ? ਕੋਈ ਲੀਡਰਾਂ ਦੇ ਹੋ ਰਿਹਾ ਹੈ ਜਾਂ ਕੋਈ ਤੁਹਾਡੇ ਅਹ, ਅਹੁਦੇਦਾਰਾਂ ਦੇ ਹੋ ਰਿਹਾ ਹੈ?
ਦੇਖੋ, ਉਹਦਾ ਜਵਾਬ ਕੱਲ ਸਾਡੇ ਸਰਪੰਚਾਂ ਨੇ, ਲਗਭਗ ਸੱਠ ਸੱਤਰ ਸਰਪੰਚ ਸੀਗੇ ਜਿਨ੍ਹਾਂ ਨੇ ਉਹਦਾ ਜਵਾਬ ਕੱਲ ਪ੍ਰੈਸ ਦੇ ਵਿੱਚ ਦਿੱਤਾਗਾ ਔਰ ਉਹਨਾਂ ਨੇ ਇਹ ਖੜਗੇ ਸਾਹਿਬ ਨੂੰ ਵੀ ਚਿੱਠੀ ਲਿਖੀ ਆ ਔਰ ਜਿਹੜੇ ਸਾਡੇ ਜਿਹੜੇ ਇੰਚਾਰਜ ਨੇ ਜਾਦਵ ਸਾਹਿਬ ਨੂੰ ਵੀ ਲਿਖੀ ਆ ਔਰ ਪਾਰਟੀ ਪ੍ਰਧਾਨ ਨੂੰ ਵੀ ਚਿੱਠੀ ਲਿਖੀ ਆ। ਹਾਂਜੀ, ਉਹ ਉਹਨਾਂ ਨੇ ਡਿਮਾਂਡ ਕੀਤੀ ਹੈ ਵੀ ਜਿਨ੍ਹਾਂ ਬੰਦਿਆਂ ਦੇ ਪੇਟ 'ਚ ਦਰਦ ਹੁੰਦਾ ਵੀ ਕਿਉਂ ਕਾਂਗਰਸੀ ਇਕੱਠੇ ਹੁੰਦੇ ਵੀ ਉਹਨਾਂ ਉਹੋ ਜਿਹੇ ਬੰਦਿਆਂ ਨੂੰ ਪਾਰਟੀ 'ਚੋਂ ਕੱਢਿਆ ਜਾਵੇ, ਉਹਨਾਂ ਤੇ ਬਹੁਤ ਪਰਚੇ ਦਰਜ ਆ ਔਰ ਉਹੋ ਜਿਹੇ ਬੰਦਿਆਂ ਨੂੰ ਪਾਰਟੀ ਵਿੱਚ ਉਹ ਪਾਰਟੀ ਦੇ ਤੇ ਪਾਰਟੀ ਦੇ ਤੇ ਪੰਜਾਬ ਦੇ ਬਠਿੰਡੇ ਦੇ ਮੱਥੇ ਤੇ ਕਲੰਕ ਆ, ਬਾਹਰਲੇ ਬਾਹਰਲੇ ਜ਼ਿਲ੍ਹੇ ਦੇ ਉਹ ਬੰਦੇ ਆ।
ਕੀ ਡਿਮਾਂਡ ਕੀਤੀ ਹੈ ਜੀ? ਹੂੰ।
ਲੇਕਿਨ ਅ, ਜਿਹੜੀ ਇਹ ਸਰਪੰਚਾਂ ਦੇ ਉੱਪਰ ਵੀ ਉਹਨਾਂ ਨੇ ਵੀ ਕਿਹੜੀ ਕਾਰਵਾਈ ਕਰਨ ਦੇ ਲਈ ਜਿਹੜਾ ਉਹ ਕੀਤਾ ਹੋਇਆ ਕਿ ਵੀ ਆਪਦੇ ਵੱਲੋਂ ਉਹਨਾਂ ਨੇ ਜਿਹੜਾ ਇੱਕ ਨੋਟਿਸ ਕੱਢਿਆ ਹੋਇਆ।
ਸਰਪੰਚਾਂ ਨੇ ਨੋਟਿਸ ਕੱਢਿਆ ਜੀ ਵੀ ਜੇ ਮੈਨੂੰ ਪਾਰਟੀ ਵਿੱਚੋਂ ਕੱਢਿਆ, ਜੇ ਹਰਵਿੰਦਰ ਸਿੰਘ ਲਾਡੀ ਨੂੰ ਪਾਰਟੀ ਚੋਂ ਕੱਢਿਆ ਤੇ ਕੋਈ ਚਿੱਠੀ ਦਿਖਾ ਦੇਣ। ਇਹ ਮੇਰੇ ਕੋਲੇ ਕੋਈ ਚਿੱਠੀ ਅਜੇ ਤੱਕ ਨਹੀਂ ਆਈ, ਕੋਈ ਕਿਸੇ ਮੀਡੀਆ 'ਚ ਨਹੀਂ ਆਇਆ, ਕਿਸੇ ਸੋਸ਼ਲ ਮੀਡੀਆ 'ਚ ਨਹੀਂ ਆਇਆ। ਹੁਣ ਇਹ ਬੈਕ ਡੇਟ 'ਚ ਜੇ ਕੁਝ ਕਰਦੇ ਆ ਤਾਂ ਮੈਂ ਕੁਝ ਕਹਿ ਨਹੀਂ ਸਕਦਾਗਾ। ਪਰ ਜਦੋਂ ਵੀ ਕਿਸੇ ਨੂੰ ਕੱਢਿਆ ਜਾਂਦਾਗਾ, ਉਹਦਾ ਇਹ ਇੱਕ ਨਿਊਜ਼ ਬਣਾ ਕੇ ਮੀਡੀਆ ਨੂੰ ਦਿੰਦੇ ਆ, ਮੀਡੀਆ 'ਚ ਆਉਂਦੀ ਆ। ਮੈਂ ਤਾਂ ਹਲਕਾ ਇੰਚਾਰਜ ਆ, ਮੇਰੀ ਤਾਂ ਆਉਣੀ ਚਾਹੀਦੀ ਸੀ ਜੇ ਮੈਨੂੰ ਕੱਢਿਆ ਸੀ ਤਾਂ। ਨਾ ਮੈਨੂੰ ਕੋਈ ਰਜਿਸਟਰੀ ਆਈ ਆ, ਨਾ ਮੈਨੂੰ ਕੋਈ ਸੋਸ਼ਲ ਮੀਡੀਆ ਤੇ ਆਇਆ, ਨਾ ਮੈਨੂੰ ਕੋਈ ਮੈਸੇਜ ਲੱਗਿਆ ਇਹਨਾਂ ਦਾ। ਤੇ ਇਸ ਕਰਕੇ ਬਦਲ ਕੇ ਇਹਨਾਂ ਨੂੰ ਜਿਹੜਾ ਆਪਦਾ ਬਿਆਨ ਆ ਜਿਹੜਾ ਦਿੱਤਾ ਗਾ ਖੁਸ਼ਵਾ ਜਿਹੜਾ, ਇਹਨੂੰ ਵਾਪਸ ਲੈਣਾ ਚਾਹੀਦਾ ਗਾ, ਔਰ ਨਹੀਂ ਜਿਹੜਾ ਸਰਪੰਚ ਆ ਇਹਦੇ ਤੇ ਮਾਨਹਾਨੀ ਦਾ ਕੇਸ ਜੋ ਉਹਨਾਂ ਨੇ ਉਹ ਕਰਨਗੇ।
ਕੱਲ ਤੋਂ ਬਾਅਦ ਕੀ ਐਕਸ਼ਨ ਰਹੇਗਾ ਤੁਹਾਡਾ ਇਸ ਚੀਜ਼ ਨੂੰ ਲੈ ਕੇ, ਰੈਲੀ ਤੋਂ ਬਾਅਦ?
ਅਸੀਂ ਅਸੀਂ ਇਸੇ ਤਰ੍ਹਾਂ ਹੀ ਨਵਜੋਤ ਸਿੱਧੂ ਦੇ ਨਾਲ ਰੈਲੀਆਂ ਕਰਦੇ ਰਵਾਂਗੇ। ਅਗਲੀ ਰੈਲੀ ਅਸੀਂ ਨੌਂ ਤਰੀਕ ਦੀ ਹੁਸ਼ਿਆਰਪੁਰ ਰੱਖੀ ਵੀ ਆ, ਇੱਕੀ ਤਰੀਕ ਦੀ ਅਸੀਂ ਮੋਗੇ ਰੱਖੀ ਆ, ਔਰ ਉਸ ਤੋਂ ਬਾਅਦ ਅਸੀਂ ਰੱਖ ਰਹੇ ਹਾਂ ਰੈਲੀ ਫਿਰੋਜ਼ਪੁਰ ਜ਼ਿਲ੍ਹੇ 'ਚ ਰੱਖ ਰਹੇ ਹਾਂ, ਸ਼ਾਇਦ ਅਸੀਂ ਆਪਣੇ ਜੀਰੇ ਰੱਖੀਏ ਰੈਲੀ। ਤੇ ਅਸੀਂ ਇਸੇ ਤਰ੍ਹਾਂ ਹੀ ਆਪਦੀਆਂ ਕਾਂਗਰਸ ਨੂੰ ਮਜ਼ਬੂਤ ਕਰਦੇ ਰਵਾਂਗੇ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਕੋਟਫੱਤਾ ਜੀ।
ਮਨਜੀਤ ਜੀ, ਅਹ ਜਿਸ ਤਰ੍ਹਾਂ ਕੱਲ ਸਾਰੇ ਜਿਹੜਾ ਅਹ ਸਰਪੰਚਾਂ ਸਰਪੰਚਾਂ ਵੱਲੋਂ ਨਾਰਾਜ਼ਗੀ ਪ੍ਰਗਟ ਕੀਤੀ ਗਈ ਹੈ ਤੇ ਉਸ ਦੇ ਉੱਪਰ ਜਿਹੜਾ ਲੈਟਰ ਲਿਖ ਕੇ ਭੇਜਿਆ ਗਿਆ ਹੈ, ਕੀ ਮਾਮਲਾ ਜੀ ਉਹ ਤੇ ਕਿਹੜੀ ਕਿਸ ਤਰ੍ਹਾਂ ਦੀ ਰੈਲੀ ਹੋ ਰਹੀ ਹੈ?
ਦੇਖੋ, ਨਾਰਾਜ਼ਗੀ ਵਰਕਰਾਂ ਵੱਲੋਂ ਪ੍ਰਗਟ ਕੀਤੀ ਗਈ ਆ, ਉਹ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਉਹਨਾਂ ਦੇ ਵੱਲੋਂ ਜੋ ਬਿਆਨ ਦਿੱਤੇ ਗਿਆ, ਉਹ ਬਿਆਨਾਂ ਤੇ ਇਤਰਾਜ਼ ਜਤਾਇਆ ਗਿਆ, ਕਿਉਂਕਿ ਉਹ ਬੇਤੁਕੇ ਬਿਆਨ ਨੇ, ਬਿਨਾਂ ਪ੍ਰੂਫ ਤੋਂ ਬਿਆਨ ਨੇ। ਸੋ ਕਾਂਗਰਸ ਦੇ ਝੰਡੇ ਹੇਠ ਅਸੀਂ ਰੈਲੀ ਕਰ ਰਹੇ ਹਾਂ। ਹਾਂ, ਇਹ ਹੋ ਸਕਦਾ ਕਿਸੇ ਨੂੰ ਇਤਰਾਜ਼ ਹੋਵੇ, ਪਰ ਸਾਡੇ ਲੀਡਰ ਸਰਦਾਰ ਨਵਜੋਤ ਸਿੰਘ ਜੀ ਨੂੰ ਕਿਸੇ ਨਾਲ ਕੋਈ ਇਤਰਾਜ਼ ਨਹੀਂ, ਕੋਈ ਗਿਲਾ ਸ਼ਿਕਵਾ ਨਹੀਂ। ਸਾਡੇ ਲਈ ਉਹ ਬਹੁਤ ਮੁਕੱਦਸ ਇਨਸਾਨ ਨੇ, ਕਿਉਂਕਿ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਇਆ। ਅਸੀਂ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਲੋਕ ਸਤਿਕਾਰ ਕਰਦੇ ਨੇ। ਸੋ ਅਸੀਂ ਇਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਹਰ ਵਰਕਰ ਲੱਗਿਆ ਹੋਇਆ ਇਸ ਨਗਰ ਦਾ, ਇਸ ਹਲਕੇ ਦਾ, ਇਸ ਜ਼ਿਲ੍ਹੇ ਦਾ। ਤਲਵੰਡੀ ਹਲਕੇ 'ਚ ਵੀ ਲੋਕਾਂ ਦੇ ਫੋਨ ਆ ਰਹੇ ਆ ਆਉਣ ਲਈ, ਭੁੱਚੋ ਤੋਂ ਵੀ ਆ ਰਿਹਾ, ਮੌੜ ਤੋਂ ਵੀ ਆ ਰਿਹਾ, ਬਹੁਤ ਵੱਡੀ ਗਿਣਤੀ 'ਚ ਲੋਕ ਆ ਰਹੇ ਆ ਨਵਜੋਤ ਸਿੰਘ ਸਿੱਧੂ ਜੀ ਨੂੰ ਸੁਣਨ। ਕਾਂਗਰਸ ਦੇ ਝੰਡੇ ਹੇਠ ਨਵਜੋਤ ਸਿੰਘ ਸਿੱਧੂ ਜੀ ਰੈਲੀ ਕਰ ਰਹੇ ਆ, ਕਾਂਗਰਸ ਦੇ ਵਰਕਰ ਹੀ ਕਰਵਾ ਰਹੇ ਆ। ਸੋ ਇੱਥੇ ਇਸ ਤਰ੍ਹਾਂ ਦਾ ਕੋਈ ਵਾ ਨਹੀਂ। ਹਾਂ, ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ, ਕੋਈ ਸਾਡੇ ਇਤਰਾਜ਼ ਕਰਦਾ, ਕੋਈ ਸਾਡੇ ਤੇ ਬਿਆਨ ਨਾ ਦੇਈ ਜਾਵੇ, ਉਹਦੀ ਮਾਨਸਿਕਤਾ, ਉਹਦੀ ਛੋਟੀ ਸੋਚ ਹੈ।
ਤੁਹਾਡੇ ਦਿਹਾਤੀ ਵਾਲੇ ਪ੍ਰਧਾਨ ਨੂੰ ਕੀ ਨਾਰਾਜ਼ਗੀ ਹੈ, ਜ਼ਿਲ੍ਹਾ ਪ੍ਰਧਾਨ ਨੂੰ, ਜਿਹੜਾ ਉਹ ਤੁਹਾਡੇ ਖਿਲਾਫ ਮਤਲਬ ਉਹਨੇ ਉਹ ਵੀ ਕੀਤੀ ਹੈ ਸ਼ਿਕਾਇਤ?
ਦੇਖੋ ਦੇਖੋ ਵੈਸੇ ਤਾਂ ਉਹੀ ਦੱਸ ਸਕਦੇ, ਪਰ ਕਈ ਵਾਰ ਸਾਨੂੰ ਇਹ ਹੁੰਦਾ ਵੀ ਅਸੀਂ ਇਨਸਿਕਿਉਰ ਫੀਲ ਕਰਦੇ ਹਾਂ ਕਿ ਸਾਡੇ ਹਲਕੇ ਜਾਂ ਸਾਡੇ ਜ਼ਿਲ੍ਹੇ 'ਚ ਸਾਥੋਂ ਵੱਡੇ ਕੱਦ ਦਾ ਕੋਈ ਨੇਤਾ ਨਾ ਹੋਵੇ। ਠੀਕ ਹੈ ਜੀ। ਨਵਜੋਤ ਸਿੰਘ ਸਿੱਧੂ ਜੀ ਦਾ ਆਉਣਾ, ਲੋਕਾਂ ਦਾ ਪਿਆਰ, ਹਰਵਿੰਦਰ ਸਿੰਘ ਲਾਡੀ ਜੀ ਦੀ ਪਿਆਰ, ਸਾਡੇ ਪੰਚਾਂ ਸਰਪੰਚਾਂ ਲਈ ਲੋਕਾਂ ਦਾ ਪਿਆਰ, ਸਾਡੇ ਲੀਡਰ ਲਈ ਲੋਕਾਂ ਦਾ ਪਿਆਰ ਜੇ ਲੋਕਾਂ ਦਾ ਮਿਲ ਰਿਹਾ, ਤਾਂ ਸ਼ਾਇਦ ਕਿਤੇ ਨਾ ਕਿਤੇ ਇਨਸਿਕਿਉਰਿਟੀ ਫੀਲ ਹੁੰਦੀ ਆ ਕਿ ਸ਼ਾਇਦ ਸਾਡਾ ਕੱਦ ਬੌਣਾ ਨਾ ਹੋ ਜੇ ਇਸ ਜਗ੍ਹਾ ਤੇ। ਪਰ ਅਸੀਂ ਸਭ ਨੂੰ ਫਿਰ ਵੀ ਪ੍ਰਧਾਨ ਜੀ ਦੀ ਇੱਜ਼ਤ ਵੀ ਹੁੰਦੀ ਆ, ਪੰਜਾਬ ਪ੍ਰਧਾਨ ਦੀ, ਪੰਜਾਬ ਇੰਚਾਰਜ ਦੀ, ਬਾਜਵਾ ਸਾਹਿਬ ਦੀ, ਤੇ ਨਵਜੋਤ ਸਿੰਘ ਸਿੱਧੂ ਜੀ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਸਾਡੇ ਲੀਡਰ ਨੇ ਸਾਡੇ ਲਈ ਲਾਂਘਾ ਖੁਲਵਾਇਆ। ਸੋ ਨਵਜੋਤ ਸਿੰਘ ਰੈ ਸਿੱਧੂ ਦੀ ਰੈਲੀ ਨੂੰ ਕਾਮਯਾਬ ਕਰਨ ਅਸੀਂ ਦਿਨ ਰਾਤ ਇੱਕ ਕਰਦੇ ਹਾਂ। ਵਰਕਰ ਰੈਲੀ ਕਰ ਰਹੇ ਨੇ, ਵਰਕਰ ਹੀ ਕਾਮਯਾਬ ਕਰਨੇ, ਤੇ ਕੱਲ੍ਹ ਨੂੰ ਪਾਰਟੀ ਨੂੰ ਵੋਟਾਂ ਵੀ ਵਰਕਰ ਨੇ ਪਾਉਣੀਆਂ।
ਇਹ ਨਹੀਂ ਲੱਗਦਾ ਗਾ ਕਿ ਇਸ ਨਾਰਾਜ਼ਗੀ ਦੇ ਨਾਲ ਜਿਹੜਾ ਵਰਕਰਾਂ ਦੇ ਉੱਪਰ ਜਿਹੜਾ ਅ, ਅ, ਸਮੱਸਿਆ ਆਵੇਗੀ ਵਰਕਰਾਂ ਨੂੰ?
ਇਹ ਦੇਖੋ, ਕਾਂਗਰਸ ਪਾਰਟੀ ਦਾ ਵਰਕਰ ਬਹੁਤ ਸਿਆਣਾ, ਉਹ ਸਮਝਦਾ ਹੈ ਕਿ ਕੀ ਚੰਗਾ ਕੀ ਮਾੜਾ। ਦੇਖੋ, ਬਹੁਤ ਜ਼ਿਆਦਾ ਪੱਧਰ ਤੇ ਜ਼ੋਰ ਲੱਗ ਰਿਹਾ, ਨਿੱਜੀ ਸੁਨੇਹੇ ਲੱਗ ਰਹੇ ਨੇ, ਫੋਨ ਜਾ ਰਹੇ ਨੇ, ਬਲਾਕ ਪ੍ਰਧਾਨ ਘਰੋਂ ਘਰੀ ਜਾ ਰਹੇ ਨੇ ਕਿ ਨਹੀਂ ਜਾਣਾ, ਪਰ ਫਿਰ ਵੀ ਸਾਨੂੰ ਹਰ ਗੱਲ ਦੀ ਖਬਰ ਵਰਕਰ ਦੱਸ ਰਹੇ ਨੇ ਕਿ ਅਸੀਂ ਆਵਾਂਗੇ ਯਾਰ, ਇੰਨਾ ਪਿਆਰਾ, ਇੰਨਾ ਵਧੀਆ ਲੀਡਰ ਆ ਰਿਹਾ ਜਿਹਨੇ ਸਾਡੇ ਲਈ ਕਰਤਾਰਪੁਰ ਸਾਹਿਬ ਲਾਂਘਾ ਖੁਲ੍ਹਾਤੇ, ਉਹ ਇਮਾਨਦਾਰੀ ਦੀ ਗੱਲ ਕਰ ਰਿਹਾ, ਜੋ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ, ਪੰਜਾਬੀਅਤ ਦੀ ਗੱਲ ਕਰ ਰਿਹਾ। ਸੋ ਲੋਕ ਇਸ ਵਿਰੋਧ ਨਾਲ, ਮੈਂ ਕਹਿੰਦਾ ਲੋਕ ਹੋਰ ਡਬਲ ਗਿਣਤੀ 'ਚ ਆਉਣਗੇ। ਪਹਿਲਾਂ ਸ਼ਾਇਦ ਅਸੀਂ ਪੰਜ ਸੱਤ ਹਜ਼ਾਰ ਦੀ ਗੱਲ ਕਰਦੇ ਸੀ, ਸ਼ਾਇਦ ਦਸ ਤੋਂ ਪੰਦਰਾਂ ਹਜ਼ਾਰ ਬੰਦਾ ਇੱਥੇ ਇਕੱਠਾ ਹੋਊਗਾ।
ਮਨਜੀਤ ਜੀ, ਚੌਵੀ ਦੇ ਅਸਰ ਨਹੀਂ ਇਹਦਾ ਆਊਗਾ ਜਿਸ ਤਰ੍ਹਾਂ ਦੀ?
ਇਹ ਦੇਖੋ, ਜੇ ਇੱਥੇ ਦਸ ਤੋਂ ਬਾਰਾਂ ਹਜ਼ਾਰ ਬੰਦਾ ਇਕੱਠਾ ਹੁੰਦਾ ਕਾਂਗਰਸ ਝੰਡੇ ਹੇਠ, ਤਾਂ ਕਾਂਗਰਸ ਮਜ਼ਬੂਤ ਹੋ ਰਹੀ ਆ। ਹਾਂ, ਇਹ ਜਿਹੇ ਬੇਤੁਕੇ ਬਿਆਨਾਂ ਨਾਲ ਕਾਂਗਰਸ ਕਮਜ਼ੋਰ ਹੋ ਸਕਦੀ ਆ, ਪਰ ਜੇ ਕਾਂਗਰਸ ਦਾ ਵਰਕਰ ਆਪਦੇ ਦਮ ਤੇ ਦਸ ਤੋਂ ਬਾਰਾਂ ਹਜ਼ਾਰ ਬੰਦਾ ਇਕੱਠਾ ਕਰ ਜਾਂਦਾ, ਤਾਂ ਇਸ ਬਠਿੰਡਾ ਸੀਟ ਤੇ ਕਾਂਗਰਸ ਦੀ ਜਿੱਤ ਤੈਅ ਆ।